ਸਤਿ ਸ਼੍ਰੀ ਅਕਾਲ ਜੀ। ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਕਹਿੰਦੇ ਆ, ਇੱਕ ਇੰਗਲਿਸ਼ ਦੇ ਵਿੱਚ ਗੱਲ ਹੈ, ਬੜੀ ਵਧੀਆ ਹੈ, ਮੀਨਿੰਗ ਬੜੀ ਵਧੀਆ ਹੈ, ਪਰ ਜੇ ਸਮਝ ਲੱਗੇ ਤਾਂ ਕਰਕੇ। ਕਹਿੰਦੇ, "The less you tell the world," ਠੀਕ, "the better your world will be." ਸਮਝ ਗਏ? ਜਿੰਨਾ ਦੁਨੀਆਦਾਰੀ ਨੂੰ ਘੱਟ ਦੱਸੋਗੇ, ਉਨੇ ਹੀ ਵਧੀਆ ਰਹੋਗੇ, ਉਨੇ ਹੀ ਖੁਸ਼ ਰਹੋਗੇ। ਮਤਲਬ ਕੀ ਕਿ ਆਪਣਾ ਫੈਲਾਵ ਹੋਣਾ ਜ਼ਰੂਰੀ ਹੈ, ਪਰ ਆਪਣੀ ਹਰ ਚੀਜ਼, ਹਰ ਚੀਜ਼, ਹਰ ਗੱਲ ਆਪਣਾ, ਚਾਹੇ ਤੁਹਾਡਾ ਕੁਝ ਪਰਸਨਲ ਹੈ, ਭਾਵੇਂ ਉਹ ਤੁਹਾਡੀ ਇੱਕ ਖੁਸ਼ੀ ਲਈ ਤੁਸੀਂ ਕੋਈ ਚੀਜ਼ ਖਰੀਦੀ ਹੈ, ਤੁਸੀਂ ਆਪਣੀ ਖੁਸ਼ੀ ਲਈ ਕਿਤੇ ਖਾਣਾ ਖਾਣ ਜਾ ਰਹੇ ਹੋ, ਤੁਸੀਂ ਆਪਣੀ ਖੁਸ਼ੀ ਲਈ ਆਪਣੀ ਨਵੀਂ ਜ਼ਿੰਦਗੀ ਸ਼ੁਰੂ ਕਰਨ ਜਾ ਰਹੇ ਹੋ, ਤੁਸੀਂ ਕਿਸੇ ਫਰੈਂਡ ਸਰਕਲ ਵਿੱਚੋਂ ਤੁਸੀਂ ਕਿਸ ਤਰ੍ਹਾਂ ਦੇ ਨਾਲ ਕੋਈ ਚੀਜ਼ ਪਰਚੇਜ਼ ਕਰ ਰਹੇ ਹੋ, ਤੁਹਾਨੂੰ ਪਤਾ ਹੈ ਕਿ ਤੁਸੀਂ ਆਪਣੀ ਖੁਸ਼ੀ ਲਈ ਕਰ ਰਹੇ ਹੋ, ਪਰ ਨਹੀਂ, ਅੱਜ ਕੱਲ੍ਹ ਤੇ ਜ਼ਰੂਰੀ ਹੋ ਗਿਆ, ਇੱਕ ਸਮੋਸਾ ਵੀ ਖਾਣਾ ਹੈ, ਅਸੀਂ ਉਹਦੀ ਵੀ ਸਨੈਪ ਪਾਉਣੀ ਹੈ। ਆਹ ਗੱਲ ਹੋ ਰਹੀ ਹੈ। ਮਤਲਬ ਕਹਿਣ ਦਾ ਕਿ ਜਿੰਨਾ ਜ਼ਿਆਦਾ ਦੁਨੀਆਦਾਰੀ ਦੇ ਵਿੱਚ ਆਪਣੇ ਭੇਤ ਨਹੀਂ ਦਓਗੇ, ਓਨੇ ਖੁਸ਼ ਰਹੋਗੇ। ਕੀ ਪਤਾ ਕੌਣ, ਇਹ ਗੱਲ ਸਹੀ ਹੈ, ਭਾਵੇਂ ਤੁਸੀਂ ਮੰਨੋ ਨਾ ਮੰਨੋ, ਕੀ ਪਤਾ ਕੌਣ ਕਿਸ ਤਰ੍ਹਾਂ ਦੀਆਂ ਨਜ਼ਰਾਂ ਨਾਲ ਤੇ ਕਿਸ ਸੋਚ ਨਾਲ ਕਿਸ ਚੀਜ਼ ਨੂੰ ਦੇਖ ਰਿਹਾ ਹੈ। ਡਿਪੈਂਡ ਤੇ ਸਿਰਫ ਸੋਚ ਹੀ ਕਰਦੀ ਹੈ ਬੰਦੇ ਦੀ, ਡਿਪੈਂਡ ਤੇ ਸਿਰਫ ਉਹਦਾ ਅਸਲ ਦੇ ਵਿੱਚ ਜਰੀਆ, ਜਰੀਆ ਮਤਲਬ ਉਹਦੇ ਸੋਚ, ਤੁਸੀਂ ਨਹੀਂ ਨਾ ਬਦਲ ਸਕਦੇ ਉਹਨੂੰ। ਉਹ ਕਿਸ ਚੀਜ਼ ਨਾਲ ਕਿ ਲੈ ਬਈ ਨਜ਼ਾਰੇ ਤਾਂ ਇਹਦੇ ਆ, ਹੈਨਾ, ਲੈ ਅੱਜ ਇੱਥੇ ਸੀ, ਅੱਜ ਇੱਥੇ ਆ, ਲੈ ਹੁਣ ਕੱਲ੍ਹ ਪਰਸੋਂ ਵੀਡੀਓ ਉਹ ਪਾਈ ਸੀ ਸਨੈਪ, ਆਹ ਖਾਂਦੇ ਪਏ ਸੀ ਤੇ ਆਹ ਖਾਂਦੇ ਪਏ, ਅਸੀਂ ਇੱਧਰ ਮਰਦੇ ਪਏ ਆ, ਅਸੀਂ ਇੱਧਰ ਆਹ ਕਰਦੇ ਪਏ, ਆਪਣਾ ਕੰਪੇਅਰ ਨਾਲ ਹੀ ਅਸੀਂ ਕਰਨਾ ਸ਼ੁਰੂ ਕਰ ਦਿੰਦੇ ਹਾਂ। ਅੱਜ ਕੱਲ੍ਹ ਸਟੇਟਸ ਪਾਉਣਾ, ਸਨੈਪ ਪਾਉਣਾ ਇੱਕ ਆਮ ਜਿਹੀ ਗੱਲ ਹੋ ਗਈ ਆ, ਪਰ ਅਸਲ ਦੇ ਵਿੱਚ ਕੀ ਆ, ਜਿੰਨਾ ਜ਼ਿਆਦਾ ਤੁਸੀਂ ਇਹਨਾਂ ਚੀਜ਼ਾਂ ਦੇ ਵਿੱਚ ਵੜਦੇ ਜਾਓਗੇ, ਵੜਦੇ ਜਾਓਗੇ, ਉਨਾ ਹੀ ਡਿਪਰੈਸ਼ਨ ਆਪਣੇ ਆਪ 'ਤੇ ਹਾਵੀ ਕਰਦੇ ਜਾਓਗੇ, ਨਜ਼ਰਾਂ ਲਵਾਉਂਦੇ ਜਾਓਗੇ, ਪਰੇਸ਼ਾਨੀਆਂ 'ਚ ਵੱਧਦੇ ਜਾਓਗੇ। ਕਿਸੇ ਨੇ ਕੁਛ ਚੀਜ਼ ਪਾਈ, ਪਹਿਲਾਂ ਮੇਰੇ ਇੰਨੇ ਹੋ ਜਾਂਦੇ ਸੀ, ਇਸ ਵਾਰ ਮੇਰੇ ਇੰਨੇ ਹੋਏ, ਮੈਨੂੰ ਤਾਂ ਪਤਾ ਨਹੀਂ ਕੀ ਹੋ ਗਿਆ। ਲਓ ਦੱਸੋ ਜੀ, ਠੀਕ ਹੈ, ਓਕੇ ਆ, ਓਕੇ ਆ, ਤੁਸੀਂ ਆਪਣਾ ਕੰਮ ਕਰ ਰਹੇ ਹੋ, ਕੋਈ ਕੀ ਕਰ ਰਿਹਾ, ਤੁਹਾਡਾ ਕੰਮ ਥੋੜ੍ਹਾ ਹੀ ਹੈ, ਹੈ ਨਾ। ਅੱਜ ਕੱਲ੍ਹ ਇੰਨਾ ਕੁ ਬਿਜ਼ਨਸ ਚੱਲ ਪਿਆ ਇਸ ਚੀਜ਼ ਦਾ ਕਿ ਬਿਜ਼ਨਸ ਕੀ ਹੋ ਗਿਆ ਕਿ ਸਮਝੋ, ਚਲੋ ਕਹਿਣਾ ਨਹੀਂ ਚਾਹੀਦਾ, ਹਰ ਕਿਸੇ ਦਾ ਆਪਣਾ ਆਪਣਾ ਕੰਮ ਹੈ, ਆਪਣੇ ਆਪਣਾ ਕੁਦਰਤ ਨੇ ਹਰ ਕਿਸੇ ਨੂੰ ਲਾਇਆ ਹੋਇਆ ਏ ਹਰ ਤਰ੍ਹਾਂ ਦੇ ਕੰਮ, ਪਰ ਕਈ ਵਾਰੀ ਦੇਖ ਕੇ ਤਾਂ ਨਾ ਬਸ ਨੌਲੇਜ ਦੀਆਂ ਵੀ ਬਹੁਤ ਗੱਲਾਂ ਨੇ, ਆਪਾਂ ਇਹ ਨਹੀਂ ਕਹਿੰਦੇ ਕਿ ਨੌਲੇਜ ਦੀਆਂ ਗੱਲਾਂ ਨਹੀਂ ਆ, ਬਹੁਤ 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 ਵਧੀਆ ਵੀ ਇਸ ਚੀਜ਼ ਨੇ, ਸੋਸ਼ਲ ਮੀਡੀਆ ਨੇ ਬਹੁਤ ਲੋਕਾਂ ਨੂੰ ਇੱਕ ਦੂਜੇ ਨਾਲ ਜੋੜਿਆ ਹੈ, ਬੜੀ ਨੌਲੇਜ ਵਧਾਈ ਹੈ, ਬਹੁਤ ਕੁਝ ਕੀਤਾ ਹੈ। ਪਰ ਹਰ ਚੀਜ਼ ਦੇ ਚਲੋ ਸਿੱਕੇ ਦੇ ਦੋ ਪਹਿਲੂ ਹੁੰਦੇ ਆ, ਕਿਤੇ ਫਾਇਦਾ ਵੀ ਹੈ ਤੇ ਕਿਤੇ ਨੁਕਸਾਨ ਵੀ ਹੈ। ਪਰ ਅਸਲ ਦੇ ਵਿੱਚ ਆਪਣੀਆਂ ਪਰਸਨਲ ਚੀਜ਼ਾਂ, ਆਪਣੀਆਂ ਪਰਸਨਲ ਜੋ ਤੁਹਾਡੀਆਂ ਆਪਣੀਆਂ ਖੁਸ਼ੀਆਂ ਨੇ, ਆਪਣਾ ਪਰਿਵਾਰ ਹੈ, ਕਮ ਸੇ ਕਮ ਉਹਨੂੰ ਤੇ ਨਾ ਤੁਸੀਂ ਇੰਨਾ ਜ਼ਿਆਦਾ ਇਹ ਕਿ ਅੱਜ ਅਸੀਂ ਕੋਈ ਇੱਥੇ ਮੱਥਾ ਟੇਕਣ ਚੱਲੇ ਹਾਂ ਜੀ ਅੱਜ ਅਸੀਂ, ਬਸ ਜਦੇ ਵੀਡੀਓ ਬਣਾਉਣੀ ਸ਼ੁਰੂ, ਜਦੇ। ਇੰਜੋਏ ਕਰੋ ਨਾ, ਉਸ ਮੂਮੈਂਟ ਨੂੰ ਇੰਜੋਏ ਕਰੋ। ਕਿਸੇ ਨੇ ਕਿਤੇ ਕੋਈ ਦੇਖਿਆ, ਗਏ ਘੁੰਮਣ ਵਾਸਤੇ, ਉੱਥੇ ਦੱਸਿਆ ਵੀ ਤੁਸੀਂ ਆਹ ਦੇਖਿਆ? ਹਾਂ ਹਾਂ, ਵੀਡੀਓ 'ਚ ਮੈਂ ਦੇਖਿਆ ਬਾਅਦ 'ਚ ਹੀ ਉੱਥੇ ਆਹ ਚੀਜ਼ ਸੀ। ਤੁਸੀਂ ਵੀਡੀਓ 'ਚ ਦੇਖਿਆ, ਜਿਹੜੀ ਤੁਸੀਂ ਉੱਥੇ ਵੀਡੀਓ ਬਣਾਈ ਉਹ 'ਚ ਤੁਹਾਨੂੰ ਪਤਾ ਲੱਗਿਆ ਕਿ ਉੱਥੇ ਆਹ ਚੀਜ਼ ਸੀ, ਪਰ ਤੁਸੀਂ ਆਪ ਆਪਣੀਆਂ ਅੱਖਾਂ ਨਾਲ ਉਹ ਨਜ਼ਾਰਾ ਨਹੀਂ ਲੈ ਸਕੇ ਕਿਉਂਕਿ ਤੁਸੀਂ ਤੇ ਵੀਡੀਓ ਬਣਾਉਣ 'ਚ ਬਿਜ਼ੀ ਸੀ। ਮੈਂ ਤੇ ਹੈਰਾਨ ਹੋ ਗਈ ਉਹਨਾਂ ਦੀ ਗੱਲ ਸੁਣ ਕੇ ਕਿ ਅਸੀਂ ਜੀ ਬਾਅਦ 'ਚ ਵੀਡੀਓ 'ਚ ਦੇਖਿਆ ਸੀ, ਉੱਥੇ ਕਾਫੀ ਸਾਰੀਆਂ ਵੀਡੀਓ ਬੱਚਿਆਂ ਨੇ ਬਣਾਈਆਂ, ਮੈਂ ਬਣਾ ਰਿਹਾ ਸੀ, ਫੋਟੋਆਂ ਖਿੱਚੀਆਂ, ਫੋਟੋਆਂ 'ਚ ਪਤਾ ਲੱਗਿਆ ਹਾਂ ਉੱਥੇ ਸੀਗਾ ਇੱਕ ਆਹ ਚੀਜ਼ ਸੀਗੀ। ਲਓ ਜੀ, ਦੱਸੋ ਕੀ ਕਵੇ ਕੋਈ। ਮਤਲਬ ਸਾਨੂੰ ਇਸ ਮੋਬਾਇਲ ਨੇ, ਇਸ ਸੋਸ਼ਲ ਮੀਡੀਆ ਨੇ ਇੰਨਾ ਕੁ ਗੁਲਾਮ ਬਣਾ ਲਿਆ ਏ ਕਿ ਅਸੀਂ ਇੰਜੋਏ ਨਹੀਂ ਕਰ ਪਾ ਰਹੇ ਕੁਦਰਤ ਨੂੰ। ਕੌਣ ਬੈਠਦਾ ਏ ਹੁਣ ਝੀਲ 'ਤੇ ਜਾ ਕੇ? ਝੀਲਾਂ ਹੀ ਨਹੀਂ ਰਹੀਆਂ, ਕਈਆਂ ਸਿਆਣਿਆਂ ਨੇ ਕਹਿ ਦੇਣਾ। ਕੌਣ ਬਹਿੰਦਾ ਏ ਹੁਣ ਖੂਹਾਂ 'ਤੇ ਜਾ ਕੇ? ਕੌਣ ਬਹਿੰਦਾ ਏ ਹੁਣ ਖੇਤਾਂ ਦੇ ਵਿੱਚ ਥੋੜ੍ਹੀ ਦੇਰ ਆਲੇ ਦੁਆਲੇ ਦੇਖਣ ਦੇ ਲਈ, ਫਸਲਾਂ ਨੂੰ ਦੇਖਣ ਦੇ ਲਈ, ਹਰਿਆਲੀ ਨੂੰ? ਕਦੇ ਪਾਰਕ 'ਚ ਜਾ ਕੇ ਬੈਠੋ ਨਾ, ਉੱਥੇ ਵੀ ਤੁਸੀਂ ਦੇਖੋ ਗੱਲਾਂ ਘੱਟ ਕਰਨੀਆਂ ਨੇ, ਮੋਬਾਇਲਾਂ 'ਤੇ ਸਾਰੇ ਹੀ ਬੈਠੇ ਆ। ਪਾਰਕ ਦੇ ਵਿੱਚ ਕੋਈ ਨਾ ਫੁੱਲਾਂ ਦਾ, ਨਾ ਪੇੜਾਂ ਦਾ, ਨਾ ਬੱਚਿਆਂ ਦੀ ਚਾਹੇ ਜੋ ਖੇਡ ਰਹੇ ਆ ਬੱਚੇ ਉਹਨਾਂ ਦਾ ਕੋਈ ਆਨੰਦ ਨਹੀਂ ਲੈਂਦਾ, ਕੋਈ ਇੱਧਰ ਉੱਧਰ ਨਹੀਂ ਦੇਖਦਾ, ਬਸ ਹਰ ਕੋਈ ਆਪਣੇ ਮੋਬਾਇਲ 'ਤੇ ਲੱਗਿਆ ਜਾਂ ਕਿਸੇ ਨੇ ਕੰਨਾਂ 'ਚ ਪਾਏ ਆ ਅਤੇ ਆਪਣਾ ਸੈਰ ਕਰਨ ਲੱਗਾ। ਕਿੱਧਰ ਨੂੰ ਜਾ ਰਹੇ ਹਾਂ ਅਸੀਂ? ਅਤੇ ਫਿਰ ਅਸੀਂ ਕਹਿੰਦੇ ਹਾਂ ਅਸੀਂ ਡਿਪਰੈਸ਼ਨ 'ਚ ਆ। ਮੈਂ ਤਾਂ ਹੈਰਾਨ ਆ, ਮੈਨੂੰ ਲੱਗਦਾ ਹੁੰਦਾ ਕਿ ਹੋਰ 5, 7, 10 ਸਾਲ ਬਾਅਦ ਇੱਕ ਸਿਰਫ ਬੰਦੇ ਨੇ ਨਾ ਇੱਕ ਮਸ਼ੀਨ ਰਿਮੋਟ ਵਾਂਗੂ ਬਸ ਐਂ ਚੱਲਣਾ ਏ, ਸਿਰਫ ਅੱਗੇ ਦੇਖਣਾ ਹੈ, ਕੰਨਾਂ 'ਚ ਪਾਇਆ ਹੋਇਆ, ਮੈਂ ਇੱਕ ਚਿਹਰੇ 'ਤੇ ਇੱਕ ਅਜੀਬ ਜਿਹਾ ਡਰ, ਇੱਕ ਅਜੀਬ ਜਿਹੀ ਪਰੇਸ਼ਾਨੀ ਤੁਹਾਡੇ ਮੱਥੇ 'ਚ, ਅੱਖਾਂ ਦੇ ਸਭ ਪਾਸੇ ਝਲਕਣੇ, ਅਤੇ ਜਦੋਂ ਕਿਸੇ ਨੇ ਕਿਸੇ ਨੂੰ ਬੁਲਾਉਣਾ ਤਾਂ ਉਹਨੇ ਐਂ ਹਊਏ ਵਾਂਗੂ ਡਰਨਾ ਹੈ ਕਿ ਪਤਾ ਨਹੀਂ ਕੀ ਹੋ ਗਿਆ, ਕਿਉਂਕਿ ਇਨਸਾਨੀ ਇਨਸਾਨ ਤੋਂ ਦੂਰ ਹੀ ਹੁੰਦੇ ਜਾ ਰਹੇ ਆ। ਅਤੇ ਫਿਰ ਆਪਾਂ ਇਹ ਨਹੀਂ ਕਹਿੰਦੇ ਕਿ ਫਿਊਚਰ 'ਚ ਕੀ ਹੋਣਾ। ਕਹਿੰਦੇ ਜ਼ਿੰਦਗੀ ਮੇਂ ਕੁਛ ਔਰ ਪੈਮਾਨੇ ਤੈਅ ਕਰੋ, ਇਹਦੇ ਨਾਲੋਂ ਵੀ ਜ਼ਿਆਦਾ ਹਟ ਕੇ ਥੋੜ੍ਹਾ ਜਿਹਾ ਜੋ ਅਸੀਂ ਕਰ ਰਹੇ ਹਾਂ। ਜ਼ਿੰਦਗੀ ਮੇਂ ਕੁਛ ਔਰ ਪੈਮਾਨੇ ਤੈਅ ਕਰੋ ਕਿ ਬਸ ਜੀ ਲੈਣਾ ਹੀ ਤੋ ਜ਼ਿੰਦਗੀ ਨਹੀਂ, ਹੈ ਨਾ? ਇਹ ਵੀ ਕਿੰਨੀ ਵਧੀਆ ਗੱਲ ਹੈ ਕਿ ਜੀ ਰਹੇ ਹਾਂ, ਓਕੇ, ਜਿੱਦਾਂ ਦੁਨੀਆ ਚੱਲ ਰਹੀ ਹੈ ਚੱਲ ਰਹੇ ਹਾਂ, ਹਰ ਚੀਜ਼ ਨੂੰ ਉਸ ਤਰ੍ਹਾਂ ਕਰ ਰਹੇ ਹਾਂ ਜਿੱਦਾਂ ਦੁਨੀਆ ਕਰ ਰਹੀ ਹੈ, ਅਤੇ ਬਸ ਇਹੀ ਅਸਲ ਦੇ ਵਿੱਚ ਜ਼ਿੰਦਗੀ ਹੈ। ਅਤੇ ਸੱਚ ਜਾਣੋ, ਅੱਜ ਕੱਲ੍ਹ 75% ਲੋਕਾਂ ਦੀ ਜ਼ਿੰਦਗੀ ਸਿਰਫ ਦਿਖਾਵੇ ਦੀ ਆ। ਦੇਖ ਕੇ ਸਾਨੂੰ ਲੱਗਦਾ ਕਿ ਇਹਨਾਂ ਵਰਗੀ ਐਸ਼ ਕਿਸੇ ਨੂੰ ਨਹੀਂ, ਅਤੇ ਮਾੜਾ ਜਿਹਾ ਅੰਦਰ ਵੜ ਕੇ ਦੇਖੋ, ਮਾੜਾ ਜਿਹਾ ਅੰਦਰ ਜਾ ਕੇ ਦੇਖੋ, ਪਤਾ ਲੱਗ ਜਾਂਦਾ ਏ ਕਿ ਭਾਈ ਕੀ ਭਾਅ ਵਿਕਦੀ ਹੈ। ਹੋ ਸਕਦਾ ਤੁਹਾਡੇ ਨਾਲੋਂ ਵੀ ਜ਼ਿਆਦਾ ਪਰੇਸ਼ਾਨ ਹੋਣ ਉਹ। ਸਾਨੂੰ ਲੱਗਦਾ ਕਿ ਲੈ ਅਸੀਂ ਇੱਥੇ ਸਿਆਪਿਆਂ 'ਚ ਪਏ ਹਾਂ ਅਤੇ ਅਗਲਾ ਪਤਾ ਨਹੀਂ ਬਸ ਨਜ਼ਾਰੇ ਹੀ ਆ ਅਗਲੇ ਦੇ, ਸਾਡੀ ਇੱਥੇ PR ਨਹੀਂ ਆ ਰਹੀ, ਮਰ ਗਏ ਸਾਰੀ ਉਮਰ ਕੰਮ ਕਰ ਗਏ, ਅਤੇ ਇਹ ਦੇਖੋ ਤੁਸੀਂ ਜੀ ਆਹ ਵੀਡੀਓ ਪਾਉਂਦੇ ਆ, ਕਦੀ ਅਸੀਂ ਚੰਡੀਗੜ੍ਹ ਘੁੰਮਦੇ ਹਾਂ ਅਤੇ ਕਦੀ ਅਸੀਂ ਕਿਤੇ ਜਾ ਰਹੇ ਹਾਂ ਅਤੇ ਕਦੀ ਕਿਸੇ ਜਾ ਰਹੇ ਹਾਂ। ਜਾਣਾ ਸੌਖਾ ਨਹੀਂ ਹੈ, ਅਗਲੇ ਦੀਆਂ ਚੀਕਾਂ ਨਿਕਲ ਜਾਂਦੀਆਂ ਨੇ ਅਤੇ ਪਤਾ ਲੱਗਦਾ ਏ ਉਦੋਂ ਜਦੋਂ ਬੜੇ ਬੜੇ ਬਿੱਲ ਆਉਂਦੇ ਆ, ਅਤੇ ਉਹ ਬਿੱਲ ਦੇਣੇ ਸੌਖੇ ਨਹੀਂ ਹੈ। ਪਰੇਸ਼ਾਨੀਆਂ ਬਹੁਤ ਨੇ, ਪਰ ਇਹ ਹੈ ਬਹੁਤ ਹੋਣ ਚਾਹੇ ਜਿੰਨੀਆਂ ਮਰਜ਼ੀ ਹੋਣ, ਜਿੱਥੇ ਅਸੀਂ ਹਾਂ ਉਸੇ ਹਾਲਾਤ ਦੇ ਜ਼ਿੰਮੇਵਾਰ ਸਿਰਫ ਤੇ ਸਿਰਫ ਅਸੀਂ ਹਾਂ। ਦੂਜੇ ਨੂੰ ਬਲੇਮ ਕਰਨਾ ਪਹਿਲੀ ਗੱਲ ਤੇ ਬੰਦ ਕਰੋ, ਹੈ ਨਾ। ਅਸੀਂ ਕੀ ਕਰਦੇ ਹਾਂ? ਹੁਣ ਮੈਂ ਜਿਵੇਂ ਤੁਹਾਨੂੰ ਕਹਿ ਦਿੱਤਾ ਕਿ ਮੈਂ ਵੀ ਇੱਕ ਇਹੀ ਗੱਲ ਕੀਤੀ ਕਿ ਮੋਬਾਇਲ ਦੇ ਨਾਲ ਅਸੀਂ ਜੁੜ ਕੇ ਤਕਰੀਬਨ ਪਰੇਸ਼ਾਨ ਹਾਂ। ਮੋਬਾਇਲ ਨਾਲ ਜੁੜ ਕੇ ਪਰੇਸ਼ਾਨੀ ਠੀਕ ਹੈ, ਹੈਗੀ ਹੈ, ਪਰ ਅਸਲ 'ਚ ਇਸ ਲਈ ਜ਼ਿੰਮੇਵਾਰ ਵੀ ਤੇ ਅਸੀਂ ਹੋਈ ਹਾਂ। ਕੌਣ ਸਾਨੂੰ ਕਹਿ ਰਿਹਾ ਕਿ ਇਹਨੂੰ ਫੜ ਕੇ ਬਹਿ? ਕੌਣ ਸਾਨੂੰ ਕਹਿ ਰਿਹਾ ਕੰਨਾਂ 'ਚ ਪਾ ਕੇ? ਤੇ ਜੇ ਹੁਣ ਪੇਰੈਂਟਸ ਤੁਸੀਂ ਬੈਠੇ ਹੋ ਬੱਚਿਆਂ ਦੇ ਕੋਲ, ਤੇ ਇੱਕ ਆਦਤ ਬਣਾਓ ਨਾ ਕਿ ਜਿੰਨੀ ਦੇਰ ਆਪਾਂ ਇੱਥੇ ਇਕੱਠੇ ਬੈਠੇ ਹਾਂ, ਕਿਸੇ ਨੇ ਮੋਬਾਇਲ ਨਹੀਂ ਪਕੜਨਾ, ਗੇਮ ਖੇਡਣੀ 1 ਘੰਟੇ। ਰੂਲਸ ਅਗਰ ਤੁਸੀਂ ਬੱਚਿਆਂ ਦੇ ਨਹੀਂ ਬਣਾਓਗੇ, ਨਹੀਂ ਨਹੀਂ, ਅੱਛਾ ਕਿਸੇ ਨੂੰ ਕਹੋ ਨਾ ਕਿ ਕਈ ਵਾਰੀ ਮੇਰੇ ਕੋਲ ਆਏ ਆ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਬੱਚੇ ਨੂੰ ਮੋਬਾਇਲ ਦੇ ਕੇ ਬਿਠਾ ਦਿੰਦੇ ਆ। ਬੱਚੇ ਨੂੰ ਮੋਬਾਇਲ ਕਿਉਂ ਦਿੱਤਾ? ਇਹ ਤੰਗ ਬੜਾ ਕਰਦਾ ਜੀ। ਚਲੋ ਜੀ, ਇਹ ਤੰਗ ਕਰਦਾ ਤੇ ਉਹਨੂੰ ਇੱਕ ਮੋਬਾਇਲ ਦੇ ਕੇ ਬਿਠਾ ਦਿਓ। ਇਹ ਕਿੱਧਰ ਦੀ ਸਮਝਦਾਰੀ ਹੈ ਨਾ? ਜ਼ਿੰਦਗੀ ਨੂੰ ਜੀ ਲੈਣਾ ਹੀ ਜ਼ਰੂਰੀ ਨਹੀਂ ਹੈ ਕਿ ਬਸ ਚੱਲ ਰਹੀ ਹੈ, ਬਸ ਚੱਲ ਰਹੀ ਹੈ। ਕਿੱਦਾਂ ਇੱਥੋਂ ਆ ਜਾਂਦਾ, ਇੱਥੋਂ ਆ ਜਾਂਦਾ, ਇੱਥੋਂ ਆ ਜਾਂਦਾ। ਮਤਲਬ ਫਿਰ ਉਹੀ ਗੱਲ ਪੈਸੇ ਦੀ। ਪੈਸਾ ਜ਼ਰੂਰੀ ਹੈ, ਮੈਂ ਮੰਨਦੀ ਹਾਂ ਜ਼ਰੂਰੀ ਹੈ, ਖੁਸ਼ ਰਹਿਣਾ ਜ਼ਿਆਦਾ ਜ਼ਰੂਰੀ ਹੈ, ਜ਼ਿਆਦਾ। ਕਦੀ ਨਾ ਕਿਸੇ ਨੂੰ ਮਿਲੋ ਤੁਸੀਂ, ਆਪਣਾ ਆਪਣਾ ਆਮ ਰੂਟੀਨ ਹੈ, ਆਪਣੀ ਆਮ ਜ਼ਿੰਦਗੀ 'ਚ ਚੱਲਦੀ ਹੈ, ਕਿਸੇ ਨੂੰ ਮਿਲੋ ਨਾ ਆਪਣਾ, ਅੱਛਾ ਜੀ, ਕੀ ਹਾਲ ਚਾਲ ਤੁਹਾਡਾ, ਕੀ ਕਰਦੇ ਤੁਸੀਂ? ਪਹਿਲੀ ਗੱਲ, ਕੀ ਕਰਦੇ ਤੁਸੀਂ? ਮਤਲਬ ਤੁਸੀਂ ਦੱਸੋਗੇ ਸਾਡਾ ਕੰਮਕਾਰ ਕੀ ਹੈ, ਤੇ ਉਹਨਾਂ ਨੇ ਤੁਹਾਡਾ ਅੰਦਾਜ਼ਾ ਲਾ ਲੈਣਾ ਕਿ ਮਹੀਨੇ 'ਚ ਕਿੰਨਾ ਕਮਾਉਂਦੇ ਆ। ਤੇ ਅੱਛਾ ਠੀਕ ਆ, ਨਹੀਂ ਕਰਦੇ ਕੁਛ, ਅੱਛਾ ਫੇਰ ਜ਼ਮੀਨ ਹੋਣੀ ਹੈ, ਹਾਂਜੀ, ਕਿੰਨੇ ਕਿੱਲੇ ਆ, ਫਿਰ ਇਹ ਵੀ ਨਾਲ ਜ਼ਰੂਰ ਪੁੱਛਣਾ ਹੈ, ਹੈ ਨਾ। ਖੇਤੀ ਆਪ ਕਰਦੇ ਕਿ ਉੱਥੇ ਦਿੱਤੀ? ਮਤਲਬ ਉਹਨਾਂ ਨੇ ਨਾ ਤੁਹਾਡੇ ਅੰਦਰ ਜੇਬ ਤੱਕ ਜਾਣਾ ਹੈ। ਹੁਣ ਤੁਸੀਂ ਜਰਾ ਮੇਰੀ ਇੱਕ ਗੱਲ ਧਿਆਨ ਨਾਲ ਸੁਣਿਓ, ਕਦੇ ਵੀ ਕਿਸੇ ਨੂੰ ਮਿਲੋ, ਕਿਉਂਕਿ ਦੇਖੋ ਤੁਸੀਂ ਉਹਦੀ ਜੇਬ ਤੱਕ ਜਾ ਕੇ ਕਿਹੜਾ ਜੇਬ 'ਚੋਂ ਪੈਸੇ ਕੱਢਣੇ ਆ, ਜਾਂ ਉਹਨੇ ਤੁਹਾਨੂੰ ਕੁਛ ਦੇ ਦੇਣਾ, ਜਾਂ ਤੁਹਾਡੇ ਨਾਲ, ਬਸ ਇੰਨਾ ਜ਼ਰੂਰ ਪੁੱਛਿਆ ਕਰੋ, ਕੋਈ ਵੀ ਰਿਸ਼ਤਾ ਹੈ, ਕਿਸੇ ਵੀ ਤਰ੍ਹਾਂ ਨਾਲ ਹੈ, ਮਜਬੂਰੀਆਂ, ਦੁੱਖ, ਪਰੇਸ਼ਾਨੀਆਂ ਇਹ ਦਿਨ ਰਾਤ ਦੀ ਤਰ੍ਹਾਂ ਨੇ। ਮਤਲਬ ਤੁਸੀਂ ਇਮੈਜਨ ਹੀ ਨਹੀਂ ਕਰ ਸਕਦੇ ਕਿ ਸਿਰਫ ਤੇ ਸਿਰਫ ਸਵੇਰ ਹੀ ਰਹਿਣੀ ਹੈ, ਸਿਰਫ ਤੇ ਸਿਰਫ ਹਮੇਸ਼ਾ ਹਰ ਚੀਜ਼ ਸਹੀ ਰਹਿਣੀ ਹੈ, ਜਾਂ ਸਿਰਫ ਅਸੀਂ ਇਹ ਸੋਚੀਏ ਕਿ ਸਭ ਚੱਲ ਹੀ ਰਿਹਾ ਕਿ ਇੱਦਾਂ ਹੀ ਚੱਲਣਾ, ਇਹਨੇ ਤਾਂ ਬਦਲਣਾ ਹੀ ਹੈ। ਅਤੇ ਇੱਕ ਗੱਲ ਜ਼ਰੂਰ ਪੁੱਛਣੀ ਹੈ ਕਿ ਹੋਰ ਕਿਵੇਂ ਹੋ ਤੁਸੀਂ, ਖੁਸ਼ ਹੋ, ਮਨ ਦੀ ਹੋ ਰਹੀ ਹੈ, ਜਿੱਦਾਂ ਸੋਚਿਆ ਸੀ ਉੱਦਾਂ ਚੱਲ ਰਹੇ ਹੋ, ਹੈ ਨਾ? ਅਤੇ ਹਾਂਜੀ, ਸਭ ਵਧੀਆ, ਸਭ ਵਧੀਆ, ਪਰਿਵਾਰ ਦਾ ਸਾਥ ਵਧੀਆ, ਤੁਹਾਡੀ ਸਿਹਤ ਵਧੀਆ। ਇਹ ਚੀਜ਼ਾਂ ਕੋਈ ਨਹੀਂ ਪੁੱਛਦਾ, ਕੋਈ ਨਹੀਂ ਪੁੱਛਦਾ। ਕਿਸੇ ਨੂੰ ਪੁੱਛੋ ਕੁੜੀ ਕਿੱਥੇ ਵਿਆਹੀ ਆ, ਸਭ ਤੋਂ ਪਹਿਲਾਂ ਅਗਲਾ ਹਾਂਜੀ ਉੱਥੇ ਵਿਆਹੀ, ਮੁੰਡਾ ਕੀ ਕਰਦਾ, ਮੁੰਡਾ ਕੀ ਕਰਦਾ, ਮਤਲਬ ਕੰਮ ਕੀ ਕਰਦਾ ਅਤੇ ਉਹਦੀ ਹੈਸੀਅਤ ਕੀ ਆ, ਮੁੰਡਾ ਆਹ ਕਰਦਾ, ਅੱਛਾ ਇੰਨੀ ਜ਼ਮੀਨ, ਅੱਛਾ ਬਹੁਤ ਵਧੀਆ। ਮਤਲਬ ਤੁਸੀਂ ਉਹਨੂੰ ਇਹ ਨਹੀਂ ਦੱਸਣਾ ਕਿ ਮੁੰਡਾ ਪੜ੍ਹਿਆ ਲਿਖਿਆ ਏ, ਮੁੰਡਾ ਇਸ ਤਰ੍ਹਾਂ ਦਾ ਏ, ਸਾਨੂੰ ਆਪਣੀ ਕੁੜੀ ਨਾਲ ਜੋੜ ਵਧੀਆ ਲੱਗੇ, ਇਹ ਤਾਂ ਉਹਨਾਂ ਨੇ ਸੁਣਨਾ ਨਹੀਂ ਹੈ। ਉਹਨਾਂ ਨੇ ਸਿਰਫ ਇਹ ਸੁਣਨਾ ਏ ਕਰਦਾ ਕੀ ਹੈ, ਕਮਾਉਂਦਾ ਕੀ ਹੈ, ਲਿਆਉਂਦਾ ਕੀ ਹੈ। ਪੈਸੇ ਮਾਇਨੇ ਰੱਖਦੇ ਆ, ਨਾ ਉਹਦੀ ਸ਼ਕਲ ਮਾਇਨੇ ਰੱਖਦੀ, ਨਾ ਉਹਦਾ ਕੰਮ ਕਾਰ, ਨਾ ਉਹਦੇ ਗੁਣ ਮਾਇਨੇ ਰੱਖਦੇ, ਨਾ ਉਹਦੀ ਪੜ੍ਹਾਈ ਮਾਇਨੇ ਰੱਖਦੇ, ਨਾ ਉਹਦੀ ਨੇਚਰ ਮਾਇਨੇ ਰੱਖਦੀ, ਨਾ ਉਹਦਾ ਸੁਭਾਅ ਮਾਇਨੇ ਰੱਖਦਾ, ਨਾ ਉਹਦੀ ਪਰਸਨੈਲਿਟੀ ਮਾਇਨੇ ਰੱਖਦੀ ਆ, ਨਾ ਕੋਈ ਮਿਹਨਤ ਮਾਇਨੇ, ਕੋਈ ਮਾਇਨੇ ਨਹੀਂ ਰੱਖਦੀ।
ਸਹੀ ਹੈ, ਸਹੀ ਹੈ, ਇੱਦਾਂ ਹੀ ਪੁੱਛਦੇ ਆ। ਅੱਛਾ, ਅਤੇ ਜੇ ਤੁਸੀਂ ਆਪਣਾ ਮੁੰਡਾ ਵਿਆਹੁਣਾ ਕਿਤੇ ਤਾਂ ਕੁੜੀ ਕੀ ਕਰਦੀ ਹੈ, ਕੁੜੀ ਦੇ ਮਾਂ ਪਿਓ ਕੀ ਕਰਦੇ ਆ, ਤੁਸੀਂ ਦੱਸੋ। ਕੁੜੀ ਦੇ ਮਾਂ ਪਿਓ ਤੋਂ ਭਲਾ ਕਿਸੇ ਨੇ ਕੀ ਲੈਣਾ? ਇਹ ਦੇਖਣਾ ਕਿ ਅਗਲੇ ਦਾ ਕਿਸ ਘਰ 'ਚ ਕਿਸ ਤਰ੍ਹਾਂ ਰਿਸ਼ਤਾ ਹੋਇਆ। ਪਤਾ ਨਹੀਂ ਕਿਉਂ ਸਾਨੂੰ ਇਹ ਆਦਤ ਹੈ, ਆਪਾਂ ਹੀ ਆ ਸਾਰੇ, ਆਪਣੀਆਂ ਇਹ ਆਦਤਾਂ ਨੇ ਕਿ ਅਸੀਂ ਅਗਲੇ ਦੀ ਸਿਰਫ ਅਤੇ ਸਿਰਫ ਜੇਬ ਤੱਕ ਸਾਡਾ ਮਤਲਬ ਹੈ, ਹੋਰ ਕਿਸੇ ਤੱਕ ਕੋਈ ਮਤਲਬ ਨਹੀਂ, ਉਹਦੇ ਸਟੇਟਸ ਤੱਕ ਮਤਲਬ ਹੈ। ਜੇ ਥੋੜ੍ਹਾ ਜਿਹਾ ਤੁਸੀਂ ਕਹਿ ਦਿਓ ਕਿ ਬੜੇ ਵਧੀਆ ਇਹ ਐਵੇਂ ਹੈ, ਉਹ ਹੈ, ਸਾਡੇ ਉਹਨਾਂ ਦੇ ਇੱਦਾਂ ਪਹੁੰਚਿਆ, ਤਾਂ ਆ ਕੇ ਜਾਇਓ ਕਦੇ, ਫੇਰ ਕਹਿਣਗੇ, ਨਹੀਂ ਤਾਂ ਨਹੀਂ ਕਹਿਣਗੇ। ਦੇਖਿਓ ਤੁਸੀਂ ਅਜਮਾ ਕੇ, ਇਹ ਦੁਨੀਆਂਦਾਰੀ ਹੈ ਬਾਈ। ਆਪਾਂ ਵੀ ਤਾਂ ਦੁਨੀਆਂਦਾਰੀ 'ਚ ਇੱਦਾਂ ਹੀ ਦੇਖਦੇ ਆ ਹਰ ਕੋਈ, ਕੋਈ ਨਹੀਂ ਪੁੱਛਦਾ, ਕੋਈ ਨਹੀਂ ਪੁੱਛਦਾ। ਬਹੁਤ ਗੁੰਜਾਇਸ਼ 'ਚੋਂ ਕਿੰਨੀ ਕੁ ਦੁਨੀਆ ਦੇਖੀ ਹੈ। ਕੋਈ ਨਹੀਂ ਪੁੱਛਦਾ ਕਿੱਥੇ ਘੁੰਮੇ ਹੋ, ਕੋਈ ਨਹੀਂ ਪੁੱਛਦਾ ਪੁਰਾਣੇ ਦੋਸਤ ਕਿੰਨੇ ਨੇ, ਕੋਈ ਨਹੀਂ ਪੁੱਛਦਾ, ਕੋਈ ਨਹੀਂ ਪੁੱਛਦਾ। ਸੱਚਾਈ ਹੈ ਇਹ। ਬਸ ਉਹੀ ਹੈ ਕਿ ਜ਼ਿੰਦਗੀ ਨੇ ਕੁਛ ਪੈਮਾਨੇ ਤਾਂ ਤੈਅ ਕਰਨੇ ਚਾਹੀਦੇ ਆ ਕਿ ਜੀ ਰਹੇ ਹਾਂ, ਬਸ ਜੀ ਰਹੇ ਹਾਂ, ਜ਼ਿੰਦਗੀ ਨਹੀਂ ਹੋਣੀ ਚਾਹੀਦੀ। ਜ਼ਿੰਦਗੀ ਦੇ ਵਿੱਚ ਹੋਰ ਵੀ ਬਹੁਤ ਕੁਛ ਹੈ ਜੋ ਤੁਹਾਡੇ ਮਨ ਦੀ, ਆਪਾਂ ਕੱਲ੍ਹ ਗੱਲ ਕੀਤੀ ਸੀ ਨਾ ਕਿ ਰੂਹ ਦੀ ਖੁਰਾਕ, ਆਪਾਂ ਗੱਲ ਕੀਤੀ ਸੀ ਮਨ ਦੀ ਖੁਰਾਕ, ਉਹ ਜ਼ਰੂਰ ਹੋਣੀ ਚਾਹੀਦੀ ਹੈ, ਹੈ ਨਾ। ਚਲੋ ਆਪਾਂ ਗੱਲ ਕਰਦੇ ਹਾਂ ਅੱਜ 24 ਜਨਵਰੀ 2025 ਦਿਨ ਸ਼ੁੱਕਰਵਾਰ ਦੀ ਤਿਥੀ ਗੱਲ ਕਰੀਏ ਤਾਂ ਅੱਜ ਸ਼ੁੱਕਰਵਾਰ ਵਾਲੇ ਦਿਨ ਬੁੱਧ ਮਕਰ ਰਾਸ਼ੀ 'ਚ ਜਾ ਰਿਹਾ, ਚੰਗੀ ਗੱਲ ਹੈ। ਮਕਰ ਰਾਸ਼ੀ ਵਿੱਚ ਪਹਿਲਾਂ ਤੋਂ ਹੀ ਚੰਦਰਮਾ ਚੱਲ ਰਿਹਾ, ਬੁੱਧ ਨੇ ਚਲੇ ਜਾਣਾ ਮਕਰ ਰਾਸ਼ੀ ਵਿੱਚ ਸ਼ਾਮ ਨੂੰ 5:38 ਤੇ। ਸੂਰਜ ਬੁੱਧ ਦੀ ਬਣੇਗੀ ਯੁਤੀ, ਕੀ ਪਵੇਗਾ ਪ੍ਰਭਾਵ ਤੁਹਾਡੀਆਂ 12 ਰਾਸ਼ੀਆਂ ਤੇ, ਇਸ ਤੇ ਚਰਚਾ ਕਰਨੀ ਆਪਾਂ। ਦਸਵੀਂ ਤਿਥੀ ਹੈ ਅੱਜ ਹਨੇਰ ਪੱਖ ਦੀ, ਕ੍ਰਿਸ਼ਨ ਪੱਖ ਦੀ ਦਸਵੀਂ ਤਿਥੀ, ਅਨੁਰਾਧਾ ਨਕਸ਼ਤਰ, ਸ਼ਨੀ ਦਾ ਨਕਸ਼ਤਰ, ਚੰਦਰਮਾ ਵ੍ਰਿਸ਼ਚਿਕ ਰਾਸ਼ੀ ਵਿੱਚ, ਗੁਰੂ ਦੀ ਦ੍ਰਿਸ਼ਟੀ ਤੇ ਕੀ ਪ੍ਰਭਾਵ ਪਵੇਗਾ ਤੇ ਨਾਲ ਅੱਜ ਦੇ ਦਿਨ ਕੀ ਕਰਨਾ ਤੇ ਕੀ ਨਹੀਂ ਕਰਨਾ, ਇਸ ਤੇ ਆਪਾਂ ਚਰਚਾ ਕਰਦੇ ਹਾਂ। ਸਭ ਤੋਂ ਪਹਿਲਾਂ ਜਾਣਾਂਗੇ ਐਰੀਜ਼ ਯਾਨੀ ਮੇਸ਼ ਰਾਸ਼ੀ ਵਾਲੇ। ਮੇਸ਼ ਰਾਸ਼ੀ ਵਾਲਿਆਂ ਦੇ ਲਈ ਸਿਤਾਰਿਆਂ ਦੇ ਹਿਸਾਬ ਦੇ ਨਾਲ ਸਭ ਤੋਂ ਪਹਿਲਾਂ ਗੱਲ ਕਰਾਂਗੇ ਆਪਾਂ, ਲਗਨ ਦਾ ਮਾਲਕ ਬੈਠਾ ਹੈ ਅੱਠਵੇਂ, ਤਾਂ ਅੱਜ ਦਾ ਦਿਨ ਥੋੜ੍ਹਾ ਸੰਭਲ ਕੇ ਚੱਲਣਾ ਹੈ। ਪਰ ਇੱਕ ਗੱਲ ਚੰਗੀ ਹੈ ਕਿ ਤੁਹਾਡੇ ਪਰਾਕਰਮ ਦਾ ਮਾਲਕ ਜੋ ਤੁਹਾਡੀ ਰਾਸ਼ੀ ਤੋਂ ਨੌਵੇਂ ਚੱਲ ਰਿਹਾ ਸੀ, ਦਸਵੇਂ ਚਲੇ ਜਾਏਗਾ। ਬੁੱਧ ਸੂਰਜ ਦੇ ਨਾਲ ਯੁਤੀ ਬਣਾਏਗਾ ਦਸਵੇਂ ਖਾਨੇ ਵਿੱਚ, ਤਾਂ ਮੇਸ਼ ਲਗਨ ਮੇਸ਼ ਰਾਸ਼ੀ ਵਾਲਿਆਂ ਦੇ ਚੰਗਾ ਹੋ ਗਿਆ, ਨੇਮ ਫੇਮ ਵਧੇਗਾ। ਸਰਕਾਰੀ ਦਰਬਾਰੇ ਸਰਕਾਰੀ ਨੌਕਰੀ ਕਰਨ ਵਾਲਿਆਂ ਦੀ ਚੰਗੀ ਪਹੁੰਚ ਨਾਲ ਕੋਈ ਪੋਸਟ ਤੁਸੀਂ ਚੇਂਜ ਕਰਨੀ ਚਾਹੁੰਦੇ ਸੀ, ਆਪਣੀ ਬਦਲੀ ਵਗੈਰਾ ਕਰਾਉਣੀ ਚਾਹੁੰਦੇ ਸੀ, ਤਾਂ ਉਹਦੇ ਲਈ ਸਿਤਾਰੇ ਤੁਹਾਡੇ ਸ਼ੁਭ ਹੋਏ, ਕੰਮਾਂ ਕਾਰਾਂ ਤਰਕੀਬ ਅਨੁਸਾਰ ਵਧੀਆ, ਪਰ ਯਾਤਰਾ ਅੱਜ ਨਹੀਂ ਕਰਨੀ, ਠੀਕ। ਟੌਰਸ ਯਾਨੀ ਬ੍ਰਿਖ ਰਾਸ਼ੀ ਵਾਲਿਆਂ ਦੇ ਲਈ ਬੁੱਧ ਅੱਠਵੇਂ ਸਥਾਨ ਚੋਂ ਨਿਕਲ ਜਾਏਗਾ, ਬਹੁਤ ਹੀ ਵਧੀਆ ਤੁਹਾਡੇ ਲਈ। ਥੋੜ੍ਹੀ ਦਿਮਾਗੀ ਪਰੇਸ਼ਾਨੀ ਘਟੇਗੀ, ਘਰ ਵਿੱਚ ਕਲੇਸ਼ ਤੇ ਜਿੱਦੀ ਜੇ ਹੋ ਗਏ ਸੀ ਤੁਸੀਂ, ਪੇਟ ਤੇ ਦੰਦਾਂ ਦੀ ਪ੍ਰੋਬਲਮ ਵੀ ਆਈ, ਕਿਸੇ ਨਾ ਕਿਸੇ ਤਰ੍ਹਾਂ ਦੇ ਹਸਪਤਾਲ ਦੇ ਚੱਕਰ ਲੱਗੇ, ਉਹ ਹੁਣ ਠੀਕ ਹੋ ਜਾਣਗੇ ਗੁਰੂ ਤੇ ਬ੍ਰਹਿਸਪਤ ਦੀ ਅਸ਼ਟਮੀ ਦ੍ਰਿਸ਼ਟੀ ਕਰਕੇ, ਹੈ ਨਾ। ਹਜੇ ਵੀ ਨੌਵੀਂ ਦ੍ਰਿਸ਼ਟੀ ਬ੍ਰਹਿਸਪਤ ਨੇ ਬੁੱਧ ਤੇ ਪਾਉਣੀ ਹੈ, ਪਰ ਬੁੱਧ ਕਿਉਂਕਿ ਸ਼ਨੀ ਦੇ ਆਪਣੇ ਮਿੱਤਰ ਦੇ ਘਰ 'ਚ ਜਾਏਗਾ ਤਾਂ ਥੋੜ੍ਹੀ ਰਿਲੈਕਸ ਤੇ ਤੁਹਾਨੂੰ ਸਿਹਤ ਵੱਲੋਂ ਮਿਲਣ ਵਾਲੀ ਹੈ, ਠੀਕ ਹੈ।
ਤਾਂ ਚੰਦਰਮਾ ਦੇ ਹਿਸਾਬ ਨਾਲ ਅੱਜ ਦਿਨ ਧਨ ਲਈ ਚੰਗਾ ਹੈ। ਜੈਮਿਨੀ ਯਾਨੀ ਮਿਥੁਨ ਰਾਸ਼ੀ ਦੀ ਗੱਲ ਕਰੀਏ ਤਾਂ ਬੁੱਧ ਜੋ ਹੈ ਸੂਰਜ ਦੇ ਨਾਲ 8ਵੇਂ ਸਥਾਨ ਵਿੱਚ ਜਾਏਗਾ। ਮਿਥੁਨ ਰਾਸ਼ੀ ਵਾਲਿਆਂ ਦੇ ਲਈ ਮਸਲਸ ਪ੍ਰੋਬਲਮ ਤੁਹਾਨੂੰ ਕੋਈ ਤੰਗ ਕਰ ਸਕਦੀ ਹੈ, ਤਾਂ ਆਪਣੀ ਐਕਸਰਸਾਈਜ਼ ਵਗੈਰਾ ਰੈਗੂਲਰ ਕਰਦੇ ਰਹੋ, ਸਤਨਾਜਾ ਪੰਛੀਆਂ ਨੂੰ ਪਾਉਂਦੇ ਰਹੋ। ਚੰਦਰ ਦੀ ਗੱਲ ਕਰੀਏ ਤਾਂ ਚੰਦਰ 6ਵੇਂ ਸਥਾਨ ਵਿੱਚ ਹੈ। ਉਹੀ ਗੱਲ, ਰੋਗ ਬਿਮਾਰੀ ਦੀ ਚਿੰਤਾ, ਕਰਜ਼ੇ ਦੀ ਚਿੰਤਾ, ਕੋਈ ਕਿਸ਼ਤ ਲੈਣ ਦੀ ਚਿੰਤਾ ਬਣੀ ਹੋਈ ਹੋਵੇ ਤਾਂ ਇੱਕ ਤਾਂ ਰਾਤ ਨੂੰ ਦੁੱਧ ਦਾ ਸੇਵਨ ਨਾ ਕਰੋ ਤੇ ਬੱਚਿਆਂ ਨੂੰ ਤੁਸੀਂ ਵੀ ਫਲ ਦੇ ਸਕਦੇ ਹੋ। ਕੈਂਸਰ ਯਾਨੀ ਕਰਕ ਰਾਸ਼ੀ ਦੀ ਗੱਲ ਕਰੀਏ ਤਾਂ ਬੁੱਧ 6ਵੇਂ ਸਥਾਨ ਚੋਂ ਨਿਕਲ ਕੇ 7ਵੇਂ ਸਥਾਨ ਵਿੱਚ ਜਾਏਗਾ। ਸ਼ੁਭ ਹੀ ਹੈ, ਅੱਛਾ ਹੀ ਹੈ। ਸੂਰਜ ਬੁੱਧ ਦੀ ਯੁਤੀ, ਕਿਉਂਕਿ ਤੀਸਰੇ ਖਾਨੇ ਦਾ ਮਾਲਕ ਹੈ ਬੁੱਧ, ਤਾਂ ਇਹ ਤੁਹਾਨੂੰ ਲਗਜ਼ਰੀ ਸੁੱਖ ਦੇ ਸਕਦੀ ਹੈ, ਪਰੇਸ਼ਾਨੀਆਂ ਘਟਾ ਸਕਦੀ ਹੈ। ਕਿਸੇ ਪੇਪਰ ਨੂੰ ਲੈ ਕੇ ਕੋਈ ਪਰੇਸ਼ਾਨੀ ਚੱਲਦੀ ਸੀ ਤਾਂ ਉਸ ਦਾ ਹੱਲ ਵੀ ਮਿਲ ਸਕਦਾ ਹੈ। ਖਾਸ ਤੌਰ ਤੇ ਚੰਦਰ ਦੀ ਸਥਿਤੀ ਸੋਚ ਸਥਾਨ ਵਿੱਚ ਹੈ, ਤਾਂ ਸੋਚ ਸਥਾਨ ਵਿੱਚ ਗੁਰੂ ਦੀ ਦ੍ਰਿਸ਼ਟੀ ਪੈ ਰਹੀ ਹੈ, ਤਾਂ ਚੰਦਰਮਾ ਲਈ ਸਿਤਾਰੇ ਤੁਹਾਡੇ ਚੰਗੇ ਆ। ਮਿਸ਼ਰੀ ਦਾ ਸੇਵਨ ਕਰੋ, ਬੱਚਿਆਂ ਨੂੰ ਮਿਸ਼ਰੀ ਦਿਓ, ਘਰ ਤੋਂ ਨਿਕਲਦੇ ਸਮੇਂ ਪਾਣੀ ਦਾ ਘੁੱਟ ਪੀ ਕੇ ਹਰ ਕੰਮ ਦੀ ਸ਼ੁਰੂਆਤ ਕਰੋ। ਲੀਓ ਸਿੰਘ ਰਾਸ਼ੀ ਦੀ ਗੱਲ ਕਰੀਏ ਤਾਂ ਸਿੰਘ ਰਾਸ਼ੀ ਦੇ ਲਗਨ ਦਾ ਮਾਲਕ ਹੈ, ਛੇਵੇਂ ਜਾਏਗਾ, ਬੁੱਧ ਨਾਲ ਬੈਠੇਗਾ, ਧਨ ਦਾ ਤੇ ਇਨਕਮ ਦਾ ਮਾਲਕ, ਯਾਨੀ ਸਿੰਘ ਰਾਸ਼ੀ ਵਿੱਚ ਸੂਰਜ ਦੇ ਨਾਲ ਬੁੱਧ ਬਿਰਾਜਮਾਨ ਹੋ ਰਿਹਾ ਹੈ, ਤਾਂ ਇਹ ਚੰਗਾ ਹੀ ਹੈ, ਨੁਕਸਾਨ ਨਹੀਂ ਕਰਾਏਗਾ। ਖਾਸ ਤੌਰ ਤੇ ਬਾਣੀ ਨਾਲ ਸੰਬੰਧਿਤ ਕੋਈ ਪੈਸੇ ਦੇ ਲੈਣ ਦੇਣ ਦਾ ਕੰਮ ਕਰਦੇ ਹੋ, ਫਾਈਨਾਂਸ ਦਾ ਕੰਮ ਕਰਦੇ ਹੋ, ਤਾਂ ਸਿਤਾਰੇ ਤੁਹਾਡੇ ਸ਼ੁਭ ਹੋ ਰਹੇ ਆ, ਇਨਕਮ ਤੁਹਾਨੂੰ ਚੰਗੀ ਆ ਰਹੀ ਹੈ। ਚੰਦਰਮਾ ਵੀ ਚੌਥੇ ਸਥਾਨ ਵਿੱਚ, ਅਗਰ ਮਾਤਾ ਦੀ ਸਿਹਤ ਖਰਾਬ ਹੋਵੇ ਤਾਂ ਚੌਲ, ਹਲਦੀ, ਦੁੱਧ ਜਲ ਪ੍ਰਵਾਹ ਕਰ ਦਿਓ ਤੇ ਬੁੱਧ 6 ਦੇ ਲਈ ਚਾਂਦੀ ਆਪਣੇ ਕੋਲ ਰੱਖੋ। ਵਰਗੋ ਯਾਨੀ ਕੰਨਿਆ ਰਾਸ਼ੀ ਦੀ ਗੱਲ ਕਰੀਏ ਤਾਂ ਲਗਨ ਦਾ ਮਾਲਕ ਸੂਰਜ ਨਾਲ ਬੈਠ ਕੇ ਸੋਚ ਸਥਾਨ ਵਿੱਚ ਜਾਏਗਾ। ਕੋਈ ਟੈਸਟ ਦੇਣਾ, ਕੋਈ ਪੇਪਰ ਦੇਣਾ ਤਾਂ ਇਸ ਕੰਨਿਆ ਲਗਨ ਵਾਲਿਆਂ ਦਾ ਹੁਣ ਕਲੀਅਰ ਹੋ ਸਕਦਾ ਹੈ। ਸਭ ਤੋਂ ਜ਼ਰੂਰੀ ਸ਼ੁਭ ਸ਼ੁਭ ਬੋਲਣਾ ਹੈ, ਚੰਗਾ ਚੰਗਾ ਬੋਲਣਾ ਹੈ, ਤਾਂਬੇ ਦਾ ਪੈਸਾ ਆਪਣੀ ਜੇਬ 'ਚ ਰੱਖ ਲੈਣਾ। ਚੰਦਰ ਦੇ ਹਿਸਾਬ ਦੇ ਨਾਲ ਅੱਜ ਸ਼ਨੀ ਦਾ ਨਕਸ਼ਤਰ ਤੁਹਾਡਾ ਮਿੱਤਰ ਹੀ ਹੈ। ਅਣਚਾਹੇ ਮਨ ਨਾਲ ਕੋਈ ਯਾਤਰਾ ਨਾ ਕਰੋ, ਪਰ ਕਰਨੀ ਪੈ ਸਕਦੀ ਆ ਤਾਂ ਥੋੜ੍ਹਾ ਧਿਆਨ ਨਾਲ ਵਾਹਨ ਚਲਾਇਓ। ਲਿਬਰਾ ਯਾਨੀ ਤੁਲਾ ਰਾਸ਼ੀ ਵਾਲਿਆਂ ਦੇ ਲਈ ਚੰਦਰ ਰਾਸ਼ੀ ਦੇ ਮੁਤਾਬਕ ਅੱਜ ਧਨ ਲਈ, ਬਿਜ਼ਨਸ ਲਈ, ਕੰਮ ਕਾਰ ਲਈ ਅੱਜ ਦਾ ਦਿਨ ਅੱਛਾ। ਬੁੱਧ ਜੋ ਤੁਹਾਡੇ 12ਵੇਂ ਖਾਨੇ ਦਾ ਮਾਲਕ ਹੈ, ਤੀਸਰੇ ਸਥਾਨ ਚੋਂ ਨਿਕਲ ਕੇ ਚੌਥੇ ਸਥਾਨ ਵਿੱਚ ਜਾਏਗਾ। ਵਿਦੇਸ਼ ਜਾਣ ਲਈ ਕੋਈ ਟਿਕਟ ਵਗੈਰਾ ਕਰਵਾ ਸਕਦੇ ਹੋ, ਵੀਜ਼ਾ ਲੱਗ ਸਕਦਾ ਤੁਹਾਡਾ, ਅੱਗੇ ਗੱਲਬਾਤ ਤੁਰ ਸਕਦੀ ਹੈ। ਥੋੜ੍ਹੇ ਪੇਪਰ ਡਿਲੇ ਹੋਏ ਸੀ, ਉਹ ਵੀ ਵਧੀਆ। ਹੁਣ ਮਸਲਸ ਮੋਢੇ ਵਿੱਚ ਦਰਦ ਜੋ ਤੁਹਾਡੇ ਹੋ ਰਿਹਾ ਸੀ, ਉਹ ਵੀ ਹੁਣ ਠੀਕ ਹੁੰਦਾ ਜਾਏਗਾ। ਕੋਸ਼ਿਸ਼ ਕਰਨੀ ਹੈ ਰਸੋਈ 'ਚ ਬੈਠ ਕੇ ਖਾਣਾ ਖਾਂਦੇ ਰਹਿਣਾ ਹੈ। ਸਕਾਰਪੀਓ ਯਾਨੀ ਵ੍ਰਿਸ਼ਚਿਕ ਰਾਸ਼ੀ ਵਾਲਿਆਂ ਦੇ ਲਈ ਅੱਜ ਸ਼ਨੀ ਦਾ ਨਕਸ਼ਤਰ ਮਿੱਤਰ ਨਹੀਂ ਹੈ, ਤਾਂ ਇਸ ਕਰਕੇ ਜਿੱਦੀ ਬਣ ਕੇ ਕੋਈ ਕੰਮ ਨਾ ਕਰੋ, ਅਣਚਾਹੇ ਮਨ ਨਾਲ ਕੋਈ ਕੰਮ ਨਾ ਕਰੋ, ਮਾਂ ਨਾਲ ਥੋੜ੍ਹੀ ਬਹਿਸਬਾਜ਼ੀ ਨਾ ਕਰੋ। ਦੂਸਰੀ ਗੱਲ ਇਹ ਆ ਕਿ ਜੋ ਬੁੱਧ ਦੂਸਰੇ ਸਥਾਨ ਚੋਂ ਨਿਕਲ ਕੇ, ਬੁੱਧ ਤੁਹਾਡਾ ਅਸ਼ਟਮੇਸ਼ ਹੈ, ਦੂਸਰੇ ਤੋਂ ਨਿਕਲ ਕੇ ਜਾਏਗਾ ਕਿੱਥੇ? ਤੀਸਰੇ ਸਥਾਨ ਵਿੱਚ। ਸੂਰਜ ਬੁੱਧ ਦੀ ਯੁਤੀ ਹੋਈ, ਪ੍ਰਸ਼ੰਸਾ ਹੋਏਗੀ ਤੁਹਾਡੀ, ਕੰਮ ਕਾਰ ਤਰਕੀਬ ਨਾਲ ਕਰਨਾ ਸ਼ੁਰੂ ਕਰ ਦੋਗੇ ਤੁਸੀਂ, ਸਰਕਲ ਦਾ ਪੂਰਾ ਸਾਥ ਮਿਲੇਗਾ ਤੁਹਾਡੇ। ਸੂਰਜ ਬੁੱਧ ਦੀ ਯੁਤੀ ਨਾਲ ਮੰਗਲ ਨੇਕ ਕੰਮ ਕਰੇਗਾ, ਤਾਂ ਤੁਹਾਨੂੰ ਅੱਛੇ ਅੱਛੇ ਆਈਡੀਆਜ਼, ਅੱਛੇ ਅੱਛੇ ਰਸਤੇ ਮਿਲਣ ਵਾਲੇ ਆ, ਤਾਂ ਉਹਨਾਂ ਦਾ ਫਾਇਦਾ ਲਓ। ਸੈਜੀਟੇਰੀਅਸ ਧਨੂ ਰਾਸ਼ੀ ਦੀ ਗੱਲ ਕਰੀਏ ਤਾਂ ਚੰਦਰ ਰਾਸ਼ੀ ਦੇ ਮੁਤਾਬਕ ਦੇਖਿਆ ਜਾਵੇ ਤਾਂ ਚੰਦਰ 12ਵੇਂ ਸਥਾਨ ਵਿੱਚ ਹੈ। ਵਾਧੂ ਖਰਚਿਆਂ ਤੇ ਥੋੜ੍ਹਾ ਜਿਹਾ ਕੰਟਰੋਲ ਰੱਖੋ, ਜੋ ਕਿ ਤੁਹਾਡੀ ਆਰਥਿਕ ਸਥਿਤੀ ਨੂੰ ਡਾਵਾਂਡੋਲ ਕਰ ਸਕਦੇ ਆ। ਗੱਲ ਕਰੀਏ ਬੁੱਧ ਤੁਹਾਡੇ ਲਗਨ ਚੋਂ ਨਿਕਲ ਕੇ ਦੂਸਰੇ ਸਥਾਨ ਵਿੱਚ ਜਾਏਗਾ, ਤਾਂ ਥੋੜ੍ਹਾ ਗੁੱਸੇ ਤੇ ਹੁਣ ਤੁਹਾਡਾ ਕੰਟਰੋਲ ਹੋਣਾ ਸ਼ੁਰੂ ਹੋ ਜਾਏਗਾ। ਘਰੇਲੂ ਪਰੇਸ਼ਾਨੀਆਂ ਵੀ ਘਟਣਗੀਆਂ, ਨਾਨਕੇ ਦਾਦਕੇ ਜੋ ਪਰੇਸ਼ਾਨੀ ਹੋਈ ਉਹ ਵੀ ਹੁਣ ਠੀਕ ਹੋ ਜਾਏਗੀ ਤੇ ਥੋੜ੍ਹਾ ਪਾਰਾ ਵੀ ਘਟੇਗਾ। ਦੂਸਰੀ ਗੱਲ, ਅਗਰ ਤੁਸੀਂ ਕਿਸੇ ਨੂੰ ਸਲਾਹ ਦੇਣ ਦਾ, ਐਡਵਾਈਸ ਦਾ, ਬਾਹਰ ਭੇਜਣ ਦਾ ਕੰਮ ਕਰਦੇ ਹੋ ਤਾਂ ਅੱਛੇ ਤੁਹਾਨੂੰ ਇਸ ਮਹੀਨੇ ਅੱਛਾ ਕੰਮ ਕਾਰ ਆ ਸਕਦਾ ਹੈ, ਠੀਕ ਹੈ।
ਕੈਪਰੀਕੌਨ ਯਾਨੀ ਮਕਰ ਰਾਸ਼ੀ ਦੀ ਗੱਲ ਕਰੀਏ ਤਾਂ ਮਕਰ ਰਾਸ਼ੀ ਦੇ ਲਈ ਸੂਰਜ ਬੁੱਧ ਲਗਨ ਵਿੱਚ ਆ ਜਾਏਗਾ। ਥੋੜ੍ਹੀ ਦਿਮਾਗੀ ਖੱਜਲ ਖੁਆਰੀ ਘਟੇਗੀ ਹੁਣ, ਥੋੜ੍ਹੇ ਜੋ ਲੱਗ ਰਿਹਾ ਕਿ ਪੈਸਾ ਬਲੌਕ ਹੋ ਗਿਆ, ਕਿਤੋਂ ਆ ਨਹੀਂ ਰਿਹਾ, ਤਾਂ ਉਹ ਵੀ ਹੁਣ ਠੀਕ ਹੋਣਾ ਸ਼ੁਰੂ ਹੋ ਜਾਏਗਾ। ਸਮਝਦਾਰੀ ਨਾਲ ਚੱਲਣ 'ਤੇ ਕਾਫੀ ਵਧੀਆ ਰਾਜਨੀਤਿਕ ਤੌਰ 'ਤੇ ਰਿਸ਼ਤੇ ਵੀ ਤੁਹਾਨੂੰ ਮਿਲਣਗੇ ਅਤੇ ਪੋਸਟ ਵਿੱਚ ਵਾਧਾ ਵੀ ਤੁਹਾਡੇ, ਪੋਸਟ ਵਾਧਾ ਮਤਲਬ ਅਪ ਹੋ ਸਕਦਾ, ਤਰੱਕੀ ਹੋ ਸਕਦੀ ਹੈ, ਖਾਸ ਤੌਰ 'ਤੇ ਸਰਕਾਰੀ ਨੌਕਰੀ ਕਰਨ ਵਾਲਿਆਂ ਲਈ। ਤਾਂ ਇਹ ਬੁੱਧ ਦਾ ਰਾਸ਼ੀ ਪਰਿਵਰਤਨ ਚੰਗਾ ਹੈ। ਇਨਕਮ ਸਥਾਨ ਵਿੱਚ ਚੰਦਰਮਾ ਵੀ ਚੰਗੀ ਇਨਕਮ ਲਈ ਵਧੀਆ ਰਸਤੇ ਦੇਵੇਗਾ। ਅਗਲੀ ਰਾਸ਼ੀ ਐਕੁਰਸ ਯਾਨੀ ਕੁੰਭ ਰਾਸ਼ੀ ਦੀ ਗੱਲ ਕਰਦੇ ਹਾਂ। ਕੁੰਭ ਰਾਸ਼ੀ ਵਾਲਿਆਂ ਦੇ ਲਈ ਜੋ ਸਿਤਾਰੇ ਚੱਲ ਰਹੇ ਨੇ ਗ੍ਰਹਿਾਂ ਮੁਤਾਬਕ, ਕੁੰਭ ਰਾਸ਼ੀ ਦੇ ਲਈ ਬੁੱਧ 12ਵੇਂ ਸਥਾਨ ਵਿੱਚ ਸੂਰਜ ਨਾਲ ਬੈਠੇਗਾ। ਮਿੱਤਰ ਨਹੀਂ ਹੈ ਤੁਹਾਡਾ, ਸੱਤਵੇਂ ਖਾਨੇ ਦਾ ਮਾਲਕ ਹੈ, ਤਾਂ ਲਾਈਫ ਪਾਰਟਨਰ ਨਾਲ ਥੋੜ੍ਹੇ ਉਲਝੇਵੇਂ ਵਧਣਗੇ, ਤਾਂ ਥੋੜ੍ਹਾ ਜਿਹਾ ਸੁਭਾਅ ਵਿੱਚ ਤੱਤਾਪਨ ਤੋਂ ਥੋੜ੍ਹਾ ਕੰਟਰੋਲ ਕਰਿਓ। ਅਤੇ ਦੂਜਾ, ਕਿਉਂਕਿ ਸ਼ੁੱਕਰ ਸ਼ਨੀ ਪਹਿਲਾਂ ਤੋਂ ਹੀ ਲਗਨ ਵਿੱਚ ਨੇ, ਅੱਖਾਂ ਦੀ ਪ੍ਰੋਬਲਮ ਤੰਗ ਕਰ ਰਹੀ ਹੈ, ਤਾਂ ਕੱਚੀ ਲੱਸੀ ਦੇ ਛਿੱਟੇ ਮਾਰਦੇ ਰਹੋ। ਅਤੇ ਬੁੱਧ 12 ਕੋਈ ਵੱਡੀ ਇਨਵੈਸਟਮੈਂਟ ਨਹੀਂ ਕਰਨੀ। ਸੂਰਜ ਬੁੱਧ ਨੇ ਵੈਸੇ ਮੰਗਲ ਨੂੰ ਨੇਕ ਕਰਨਾ, ਚੰਦਰ ਵੀ 10ਵੇਂ ਸਥਾਨ 'ਚ, ਨੁਕਸਾਨ ਤਾਂ ਨਹੀਂ ਹੋਏਗਾ, ਪਰ ਅਗਰ ਲੱਗੇ ਤਾਂ ਸੰਦਨਾਜਾ ਪੰਛੀਆਂ ਨੂੰ ਜ਼ਰੂਰ ਪਾਓ। ਅਗਲੀ ਰਾਸ਼ੀ ਦੀ ਗੱਲ ਕਰਦੇ ਹਾਂ ਆਪਾਂ, ਪਾਈਸਿਸ ਯਾਨੀ ਮੀਨ ਰਾਸ਼ੀ। ਮੀਨ ਰਾਸ਼ੀ ਦੇ ਲਈ ਬੁੱਧ ਇਨਕਮ ਸਥਾਨ ਵਿੱਚ ਗਿਆ, ਤੁਹਾਡੇ ਬਿਜ਼ਨਸ ਯਾਨੀ ਸੱਤਵੇਂ ਖਾਨੇ ਦਾ ਮਾਲਕ ਤੇ ਸੁੱਖ ਸਥਾਨ ਦਾ ਮਾਲਕ ਕਿੱਥੇ ਗਿਆ? ਇਨਕਮ ਵਿੱਚ। ਸੁੱਖਾਂ ਲਈ ਲਗਜ਼ਰੀ ਚੀਜ਼ਾਂ 'ਤੇ ਖਰਚ ਹੋਣਗੇ, ਕੰਮ ਕਾਰ ਲਈ ਅੱਛੇ ਆਈਡੀਆਜ਼ ਮਿਲਣਗੇ, ਪਰ ਕਿਸੇ ਤਰ੍ਹਾਂ ਨਾਲ ਪਰਿਵਾਰ ਤੋਂ ਬਾਹਰ ਜਾ ਕੇ ਕੋਈ ਕੰਮ ਕਰਨਾ ਨੁਕਸਾਨ ਹੀ ਕਰਾਏਗਾ, ਜਾਂ ਕਿਸੇ ਐਕਸਪਰਟ ਬੰਦੇ ਦੀ ਸਲਾਹ ਤੋਂ ਬਿਨਾਂ ਇੱਕਦਮ ਡੀਲ ਕਰਨਾ ਪਰੇਸ਼ਾਨੀ ਦੇਵੇਗਾ। ਘਰ ਵਿੱਚ ਕੋਈ ਨਾ ਕੋਈ ਇਲੈਕਟ੍ਰੋਨਿਕ ਸਮਾਨ ਖਰਾਬ ਹੋ ਸਕਦਾ ਹੈ, ਤਾਂ ਉਹਦੇ ਲਈ ਜਲਦਬਾਜ਼ੀ ਵਿੱਚ ਕਿਸੇ ਨੂੰ ਇਹ ਕਹਿ ਦੇਣਾ ਕਿ ਬਸ ਚੱਕ ਕੇ ਲੈ ਜਾਓ ਜਾਂ ਇੱਦਾਂ ਕਰ ਲਓ, ਤਾਂ ਇਹ ਵੀ ਸਹੀ ਨਹੀਂ ਹੈ। ਤਾਂਬੇ ਦਾ ਪੈਸਾ ਆਪਣੇ ਕੋਲ ਰੱਖਣਾ, ਭੈਣ ਨਾਲ ਸੰਬੰਧ ਅੱਛੇ ਰੱਖਣੇ ਆ, ਭੈਣਾਂ ਨਾਲ ਸੰਬੰਧ ਅੱਛੇ ਰੱਖਣੇ ਆ, ਅਤੇ ਰਾਹੂ ਨੂੰ ਸ਼ਾਂਤ ਕਰਨ ਦੇ ਲਈ ਤੁਸੀਂ ਜੌਂ ਦੁੱਧ ਜਲ ਪ੍ਰਵਾਹ ਕਰਦੇ ਰਹਿਣੇ ਆ, ਠੀਕ ਆ। ਤਾਂ ਇਹ ਬੁੱਧ ਦਾ ਰਾਸ਼ੀ ਪਰਿਵਰਤਨ, ਸੂਰਜ ਬੁੱਧ ਜੋ ਇਕੱਠੇ ਹੋ ਰਹੇ ਆ, ਤੁਹਾਡੇ ਲਈ ਸ਼ੁਭ ਜਾਵੇ, ਅੱਛੇ ਤੁਹਾਨੂੰ ਫਾਇਦਾ ਦੇਵੇ। ਇਸ ਕਰਕੇ ਆਪਾਂ ਸੂਰਜ ਬੁੱਧ ਦੀ ਯੁਤੀ ਦੇ ਤੁਹਾਨੂੰ ਉਪਾਅ ਦੱਸੇ ਅਤੇ ਹੁਣ ਆਪਾਂ ਦੱਸਦੇ ਹਾਂ ਤੁਹਾਨੂੰ ਸਾਰੇ ਰਾਸ਼ੀਆਂ ਵਾਲਿਆਂ ਨੂੰ ਕੀ ਕਰਨਾ। ਕਿਸੇ ਨੇ ਪੁੱਛਿਆ ਸਾਰੇ ਰਾਸ਼ੀਆਂ ਵਾਲਿਆਂ ਨੇ, ਕਿਉਂਕਿ ਬੁੱਧ ਸ਼ਨੀ ਦੇ ਘਰ 'ਚ ਜਾ ਰਿਹਾ ਹੈ, ਸੂਰਜ ਬੁੱਧ ਇਕੱਠੇ ਆ, ਤਾਂ ਕੋਸ਼ਿਸ਼ ਕਰਨੀ ਹੈ ਤਾਂਬੇ ਦਾ ਪੈਸਾ ਕਦੇ ਕਦੇ ਜਲ ਪ੍ਰਵਾਹ ਕਰਨਾ ਹੈ ਜਦੋਂ ਤੱਕ ਸੂਰਜ ਬੁੱਧ ਦੀ ਯੁਤੀ ਹੋਵੇ, ਠੀਕ ਹੈ। ਦੂਸਰੀ ਗੱਲ, ਕਿਸੇ ਨੇ ਪੁੱਛਿਆ ਸੀ ਕਿ ਬੱਚੇ ਦਾ ਪੜ੍ਹਾਈ ਵਿੱਚ ਮਨ ਨਾ ਲੱਗੇ ਤਾਂ ਕੀ ਕਰਨਾ ਚਾਹੀਦਾ ਹੈ। ਹਾਂ, ਪਹਿਲੀ ਗੱਲ ਇਹ ਆ ਕਿ ਬਾਹਲਾ ਬੱਚਿਆਂ ਨੂੰ ਪੜ੍ਹ ਲਾ ਪੜ੍ਹ ਲਾ ਪੜ੍ਹ ਲਾ ਨਹੀਂ ਕਰੀ ਜਾਈਦਾ ਹੁੰਦਾ। ਬੱਚੇ ਨੂੰ ਕਹੋ ਕਿ ਜਿੰਨਾ ਤੁਹਾਡਾ ਕੰਮ ਹੈ ਤੁਸੀਂ ਇਹੀ ਕਰਨਾ ਹੈ, ਤਾਂ ਆਪਣਾ ਟਾਈਮ ਕੱਢ ਕੇ ਜ਼ਰੂਰ ਕਰ ਲੈਣਾ ਹੈ, ਤਾਂ ਬੱਚਾ ਹੌਲੀ ਹੌਲੀ ਸਮਝਣਾ ਸ਼ੁਰੂ ਕਰ ਦੇਗਾ ਕਿ ਮੇਰੀ ਡਿਊਟੀ ਹੈ, ਮੇਰਾ ਇਹ ਕੰਮ ਹੈ, ਮੈਨੂੰ ਇਹ ਕਰਨਾ ਹੀ ਪੈਣਾ। ਐਵੇਂ ਡਾਂਟ ਖਾ ਕੇ ਜਾਂ ਬੋਲਣ ਨਾਲ ਆਪਾਂ 10 ਵਾਰ ਕਹੀਏ ਤਾਂ ਕਰੇ, ਇਹ ਸਹੀ ਨਹੀਂ ਹੈ, ਹੈ ਨਾ। ਤਾਂ ਤੁਸੀਂ ਇਹ ਬੱਚੇ ਨੂੰ ਬਿਠਾ ਕੇ ਇੱਕ ਦੋ ਵਾਰ ਸਮਝਾਓ, ਸਮਝ ਆਏਗਾ, ਸਮਝਦਾਰ ਹੁੰਦੇ ਆ ਬੱਚੇ। ਦੂਜਾ, ਪੜ੍ਹਾਈ 'ਚ ਬੈਠ ਕੇ ਪੜ੍ਹਾਈ ਨਹੀਂ ਕਰ ਰਿਹਾ ਤਾਂ ਪੰਜਵੇਂ ਖਾਨੇ ਦਾ ਮਾਲਕ ਦਾ ਉਪਾਅ ਕਰਨਾ ਚਾਹੀਦਾ। ਹੁਣ ਲਗਨ ਪਤਾ ਹੋਵੇ ਤਾਂ ਤੁਸੀਂ ਕਰ ਸਕਦੇ ਹੋ, ਪਰ ਮੇਨ ਗੱਲ ਇਹ ਹੈ ਪੜ੍ਹਾਈ ਦਾ ਮਾਲਕ ਬੁੱਧ ਅਤੇ ਬ੍ਰਹਿਸਪਤ ਆ। ਕਦੇ ਕਦੇ ਗਣੇਸ਼ ਜੀ ਦੇ 3 ਕੇਲੇ ਰੱਖਣ ਨਾਲ ਇਹ ਨਹੀਂ ਕਿ ਉਹ ਪੜ੍ਹਨ ਲੱਗ ਜਾਊਗਾ, ਕੇਤੂ ਸ਼ੁਭ ਹੋ ਜਾਊਗਾ। ਦੂਜੀ ਗੱਲ, ਕੇਲੇ ਕਿਉਂਕਿ ਬ੍ਰਹਿਸਪਤ ਦੇ ਕਾਰਕ ਮੰਨੇ ਜਾਂਦੇ ਆ। ਅਤੇ ਦੂਜੀ ਇਹ ਆ ਕਿ ਇੱਕ ਤਾਂਬੇ ਦਾ ਪੈਸਾ ਨਾ ਪਹਿਲਾਂ ਡਬਲੀ ਪੈਸਾ ਬੱਚਿਆਂ ਦੇ ਗਲ 'ਚ ਪਾਇਆ ਜਾਂਦਾ ਸੀ, ਥੋੜ੍ਹੇ ਦਿਨ ਤੁਸੀਂ ਉਹ ਬੱਚੇ ਦੇ ਗਲ 'ਚ ਪਾ ਕੇ ਦੇਖੋ। ਤਾਂਬਾ ਜੋ ਹੈ ਨਾ ਸੂਰਜ ਦਾ ਕਾਰਕ ਹੈ, ਵਿੱਚ ਹੋਲ ਬੁੱਧ ਦਾ ਕਾਰਕ ਹੈ, ਜੋ ਕਿ ਪੜ੍ਹਾਈ। ਸੂਰਜ ਬੁੱਧ ਇਕੱਠੇ ਹੋਣ ਤਾਂ ਬੁੱਧਿੱਤਿਆ ਯੋਗ ਬਣਦਾ ਹੈ, ਤਾਂ ਇਹ ਤੁਸੀਂ ਸਫੇਦ ਧਾਗੇ 'ਚ ਬੱਚੇ ਦੇ ਗਲ 'ਚ ਪਾ ਸਕਦੇ ਹੋ। ਤੀਜੀ ਗੱਲ ਸਭ ਤੋਂ ਜ਼ਰੂਰੀ ਕਿ ਜਿਸ ਜਗ੍ਹਾ 'ਤੇ ਉਹ ਬਹਿ ਕੇ ਪੜ੍ਹਦਾ, ਥੋੜ੍ਹੀ ਜਿਹੀ ਜਗ੍ਹਾ ਚੇਂਜ ਕਰੋ ਅਤੇ ਜਦੋਂ ਉਹ ਪੜ੍ਹਾਈ ਕਰਦਾ ਹੋਵੇ ਤਾਂ ਉਹਦੇ ਕੋਲ ਇੱਕ ਪਾਣੀ ਦਾ ਗਲਾਸ ਜ਼ਰੂਰ ਰੱਖੋ ਅਤੇ ਉਹਦਾ ਹੱਥ ਲਵਾ ਕੇ ਕੁੱਤੇ ਨੂੰ ਕੁਝ ਨਾ ਕੁਝ ਪਾਉਣਾ ਸ਼ੁਰੂ ਕਰ ਦਿਓ। ਜੋ ਟਪੂਸੀਆਂ ਮਾਰਦਾ ਜਾਂ ਉਹਦਾ ਮਨ ਨਹੀਂ ਲੱਗਦਾ ਜਾਂ ਇੱਕ ਜਗ੍ਹਾ ਟਿਕ ਕੇ ਨਹੀਂ ਬੈਠਦਾ, ਉਹਦੇ ਨਾਲ ਹੀ ਸਹੀ ਹੋ ਜਾਊਗਾ। ਠੀਕ ਹੈ ਜੀ, ਸਮਾਂ ਇਜਾਜ਼ਤ, ਆਪ ਸਭ ਦਾ ਅੱਜ ਦਾ ਦਿਨ ਬਹੁਤ ਅੱਛਾ ਜਾਵੇ। ਖੁਸ਼ ਰਹੋ, ਮੁਸਕਰਾਉਂਦੇ ਰਹੋ। ਸਤਿ ਸ਼੍ਰੀ ਅਕਾਲ।